ਉਹ ਹਾਂ ਵੀ ਭਿੰਡੀ ਨਲ੍ਹਾਉਣੇ ਵਾਲੀ ਹੋ ਗਈ ਹੈ ਨਾ? ਠੀਕ ਹੈ, ਨਲ੍ਹਾਉਣੇ ਵਾਲੀ ਹੋ ਗਈ। ਚਲੋ ਬਾਈ, ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ। ਬਲੌਗ ਨਹੀਂ ਬਣੇ ਬਾਈ, ਮੈਂ ਕਿਹਾ ਚੱਲ ਅੱਜ ਬਲੌਗ ਬਣਾ ਲਈਏ। ਉਹ ਲੱਗ ਗਈ ਭੌਂਕਣ, ਦੇਖ ਲਓ, ਬਹੁਤ ਤੰਗ ਕਰਦੀ ਹੈ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਕਾਇਮ ਹੋ ਸਾਰੇ? ਆਹ ਆਪਣੀ ਕਾਲੀ ਕਮੈਰੋ ਖੜੀ ਹੈ। ਦਾਣੇ ਲਿਆਂਦੇ ਹੋਏ ਤੇ ਯਾਰ, ਮੈਨੂੰ ਲੱਗਦਾ ਭਾਊ ਨੇ, ਕਿ ਨਹੀਂ? ਓਨੇ ਕੁ ਲੈ ਕੇ ਆਇਆ ਹੋਣਾ ਹੈ ਨਾ। ਟਰੇ 'ਚ ਪਾ ਦਈਏ, ਇੱਥੇ ਬਾਹਰ ਕੱਢ ਲਾਂਗੇ ਕਬੂਤਰ। ਤੇ ਜੋੜੇ ਕਿਵੇਂ ਨੇ? ਤੇਰੀ ਸਾਲੀ ਛਿਪਕੀ ਆ ਗਈ ਤੀ ਓਏ। ਹਾਂ, ਦਾਣੇ ਪਏ ਆ, ਤੂੰ ਉਹ ਕਰ ਲਾ। ਨੂਰੀ, ਇਹਦੇ ਵੀ ਖਰਖਰਾ ਮਾਰਨਾ ਹੈ, ਪਟਿਆਲੇ ਵੀ ਜਾਣਾ ਹੈ। ਨੂਰੀ ਦੇ ਬਾਈ ਆਹ ਦੇਖੋ, ਅੱਖਾਂ ਤੇ ਜਿਵੇਂ ਲੋ ਨਹੀਂ ਪਾਈ ਹੁੰਦੀ, ਦੇਖੋ ਇਹ ਖੜ ਜਾ, ਇੱਧਰਲੀ ਦੇ ਨਾਲ ਖੜ ਜਾ, ਆਹ ਦੇਖੋ, ਐਵੇਂ ਹੈ ਇਹਦੇ ਡਿਜ਼ਾਈਨ। ਆਹ ਦੇਖੋ, ਜਿਵੇਂ ਲੋ ਪਾਈ ਹੁੰਦੀ ਆ, ਆਹ ਦੇ, ਆਹ ਦੇ, ਆਹ ਦੇ। ਆਹ ਟਿੱਡੀ ਬਹੁਤ ਤੰਗ ਕਰਦੀ ਹੈ। ਲੈ, ਲੈ, ਦੇਖ, ਦੇਖੋ, ਦੇਖੋ, ਦੇਖੋ। ਚੰਨੋ ਵੀ ਭੋਰਾ ਵਸਾਹ ਨਹੀਂ ਖਾਂਦੀ ਇਹਦਾ। ਬਾਕੀ ਜਿਹੜੇ ਘੋੜੇ ਵਾਲੇ ਵੀਰ ਕੋਈ ਦੇਖਦਾ ਤਾਂ ਦੱਸਿਓ ਕੁਆਲਿਟੀ ਕਿਵੇਂ ਹੈ। ਇਹ ਵੀਰੇ ਹੈਗੀ ਸੱਚ, ਹਾਂ, ਲਾਈਨ ਪੁੱਛਦੇ ਤੇ ਹਨਾ, ਜਿਹੜੀ ਉਹ ਬਸ਼ੇਰੀ ਹੈ, ਉਹ ਹੈਗੀ ਦਲਾਵਰ ਦਾਰਾਪੁਰ ਵਾਲੇ ਦੀ, ਖਲੀ ਦੇ ਪੁੱਤ ਦੀ, ਮੱਝੂ ਕੇ ਲਾਈਨ ਦੀ। ਜਿਹੜਾ ਮੱਝੂ ਕੇ ਲਾਈਨ ਵਾਲਾ ਖਲੀ ਹੈ, ਉਹਦਾ ਪੁੱਤ ਹੈ ਦਲਾਵਰ ਘੋੜਾ, ਉਹਦੀ ਬੱਚੀ ਹੈ ਇਹ। ਨੂਰੀ ਹੈਗੀ ਆ ਬਾਦਲ ਘੋੜੇ ਦੀ, ਸੂਰੇ ਵਾਲੀ ਆ ਲਾਈਨ ਚੋਂ। ਚੱਲ ਬਈ, ਪਾਤੇ ਪਾਣੀ ਪੂਣੀ ਪਾਤਾ? ਚਲੋ, ਇਹਨਾਂ ਦਾ ਨਿਬੜ ਗਿਆ ਕੰਮ, ਇੱਧਰ ਤਾਂ ਖਾਲੀ ਹੈ। ਚੱਲ ਫਿਰ ਹੁਣ ਉੱਧਰਲੇ ਕਬੂਤਰਾਂ ਦਾ ਵੀ ਕਰ ਦਈਏ। ਉਹ ਜਿਹੜਾ ਨਵਾਂ ਕਬੂਤਰ ਬੈਠਾ ਜੱਸੇ, ਮੁੜ ਕੇ ਦਿਖਿਆ ਨਹੀਂ ਉਹ, ਹਨਾ? ਦਾਣੇ ਪਾਤੇ ਇਹਨਾਂ ਨੂੰ ਵੀ ਪਾਣੀ? ਦਾਣੇ ਪਾ ਦੇ ਬਾਈ, ਜੱਸਾ ਫਾਸਟ ਹੋਇਆ ਫਿਰਦਾ ਲੈ। ਪਾਣੀ ਥੋੜਾ ਹੀ ਪੈਣਾ ਹੈ। ਨਿਗਾਹ ਮਾਰਦਾ ਮੈਂ, ਕੋਈ ਆਂਡਾ ਊਂਡਾ ਤਾਂ ਨਹੀਂ ਧਰ ਲਿਆ? ਨਹੀਂ, ਇੱਕ ਆਹ ਬਣਾਉਣ ਲੱਗ ਗਏ ਆਲ੍ਹਣਾ ਯਾਰ। ਠੀਕ ਹੈ, ਓਕੇ ਹੈ। ਆ ਦੇਖ, ਤੂੰ ਤਾਰ ਤੇ ਬੈਠ ਸਾਲਿਆ, ਨਾਲੇ ਚਿੰਬੜ ਜੇਗਾ। Okay report. ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ ਬਾਈ, ਇਹਨਾਂ ਦਾ ਵੀ ਨਿਬੜਿਆ ਕੰਮ। ਤੇ ਨੂਰੀ ਦੇ ਖਰਖਰਾ ਫੇਰ ਦਈਏ, ਪਹਿਲਾਂ ਚੂਰੀ ਚਾਰੀ ਪਾਤੀ ਇਹਨਾਂ ਨੂੰ, ਫੇਰ ਜਾਣਾ ਪਟਿਆਲੇ ਨੂੰ। ਦੇਖਦੇ ਆਂ ਬਾਕੀ ਕੀ ਬਣਦਾ। ਇਹ ਇੰਨਾ ਕਿਉਂ ਲਿਬੜਦੀ ਐ ਤੂੰ? ਮਾਰੀਏ ਬੁਰਸ਼ ਫਿਰ। ਉਹ ਤੇਰੀ, ਆਹ ਬਹੁਤ ਇਹਦੀ ਮਾੜੀ ਗੱਲ ਐ ਯਾਰ, ਹਨਾ? ਫੜ, ਇਹ ਗਰਦਨ ਫੜੇ ਬਿਨਾਂ ਨਹੀਂ, ਉਹ ਗਰਦਨ ਫੜ ਇਹਦੀ।
ਲੈ ਲੈ, ਗਰਦਨ ਫੜ। ਫੜ ਲਈ ਹੈਂ? ਹਾਂ, ਹੁਣ ਮਾਰਦੇ ਆ। ਚਲੋ ਮਾਰ ਦਈਏ ਬੁਰਸ਼ ਇਹਦੇ ਪਰ। ਲੋ ਮਿੱਤਰੋ, ਇੱਧਰ ਤਾਂ ਹੋ ਗਈ ਸਾਫ਼, ਹੁਣ ਪਰਲੀ ਸਾਈਡ ਚਮਕਾ ਦਈਏ, ਕੱਪੜਾ ਕੁੱਪੜਾ ਮਾਰ ਦਈਏ। ਨਹਾ ਧੋ ਕੇ ਬਾਈ ਹੋ ਗਿਆ ਰੈਡੀ, ਆਪਾਂ ਜਾ ਰਹੇ ਹਾਂ ਹੁਣ। ਤੇ ਹੌਲੀ ਹੌਲੀ ਚੱਲਦੇ ਆਂ। ਪਹਿਲਾਂ ਬਾਜ਼ਾਰ 'ਚ ਮਾੜਾ ਮੋਟਾ ਕੰਮ ਜਿਹਾ ਕਰ ਲਈਏ, ਫਿਰ ਉਹਦੇ ਬਾਅਦ ਦੇਖਦੇ ਆਂ ਕਿੱਧਰ ਨੂੰ ਮੂੰਹ ਸਿੱਧਾ ਹੁੰਦਾ। ਸਰਹੰਦ ਪਹੁੰਚ ਗਏ ਬਈ। ਬਸ ਪਹੁੰਚਦੇ ਆਂ ਪਟਿਆਲੇ, ਅਮਰਤ ਨੂੰ ਬਿਠਾਉਂਦੇ ਆਂ ਗੱਡੀ 'ਚ, ਲੈ ਕੇ ਆਈਏ ਅਮਰਤ ਨੂੰ।
ਮੈਨੂੰ ਵੀ ਦੇ ਦੇ ਜਿਹੜੀ ਸੌਸ।
ਚੱਲੇ ਵੀ ਚੱਲੇ। दुनिया का सबसे महंगा जानवर गाड़ी में बिठा लिया है और हम जाएंगे घर को, ठीक है। ਅੱਜ ਕਹਿੰਦੇ ਪਟਿਆਲੇ ਤੋਂ ਦੁਨੀਆ ਦਾ ਸਭ ਤੋਂ ਖਤਰਨਾਕ ਜਾਨਵਰ ਲੈਣ ਜਾ ਰਹੇ ਤੇ ਆਏ ਉਹ ਦੰਦ ਦੇਖੋ ਇਹਦੇ ਸੜੇ ਦੇ ਡਾਇਨਾਸੌਰ ਦੇ। ਚੱਲਦੇ ਆ ਘਰ ਨੂੰ ਹੁਣ, ਪਿੰਡ ਜਾ ਕੇ ਹੀ ਮਿਲਦੇ ਆ। ਭਾਈ ਸਾਨੂੰ ਤਾਂ ਆਉਣ ਨੂੰ ਸ਼ਾਮ ਹੋ ਗਈ। ਜਾਨੂ ਗੁਰੀ ਹੋਣੀ ਰੈਡ ਵੀ ਲਿਆਏ ਮੈਸਾਂ ਦਾ। ਹਾਂ ਵੀ ਟਿੱਡੇ, ਹੁਣ ਠੀਕ ਹੈ? ਖੁਸ਼ ਹੈ? ਭਿੰਡੀ ਆ ਬੈਠੀ ਹੈ। ਚੱਲ ਆਪਾਂ ਬਸ਼ੇਰੀ ਦੇਖੀਏ, ਫਿਰ ਮੋਟਰ ਤੇ ਚੱਲਦੇ ਆ, ਠੀਕ ਹੈ? ਇਹਨੂੰ ਲੈ ਕੇ ਚੱਲਦੇ ਆ ਮੋਟਰ ਤੇ। ਓ ਬੱਲੇ, ਨਿਬੜ ਗਿਆ ਕੰਮ ਸਾਰਾ? ਹੈਂ? ਹੁਣ ਦੱਸ, 100 ਲੈਣਾ, 200 ਲੈਣਾ, 500 ਲੈਣਾ, 1000 ਲੈਣਾ, ਦੱਸ। ਖੜ ਜਾ, ਵੀਡੀਓ ਬਣਦੀ ਆ ਹਲਿਆ, ਵਿੱਚ ਨਾ ਗਲਤ ਮਲਤ ਬੋਲ ਦੀਂ। ਕਬੂਤਰਾਂ ਤੇ ਨਿਗਾਹ ਮਾਰ ਲਈਏ ਬਾਈ। ਹਾ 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 ਹਾ। ਓਕੇ ਹੈ, ਓਕੇ ਹੈ। ਆ ਲਾਓ ਟਿੱਡੇ ਗੇਟ, ਚੱਲ ਮੈਂ ਲਾ ਦਿੰਦਾ। ਕਾਹਨੂੰ, ਤੇਰੇ 'ਚ ਜਾਨ ਨਹੀਂ ਇੰਨੀ। ਹੈਲੋ ਖਰਗੋਸ਼। ਉਹ ਬਸ਼ੇਰੀ ਦੇਖ ਲਈ ਤੀ ਤੈਂ? ਜੋੜਿਆਂ ਵੱਲ ਵੀ ਨਿਗਾਹ ਮਾਰ ਲਵਾਂ ਬਾਈ। ਇਹ ਵੀ ਓਕੇ ਨੇ, ਠੀਕ ਹੈ, ਇਹ ਵੀ ਠੀਕ ਹੈ। ਗੇਟ ਲਾ ਦੇ ਇਹਦਾ। ਮੋਟਰ ਵਾਲੇ ਜਾਨਵਰ ਵੀ ਦੇਖ ਕੇ ਨਾ ਖੋਲਾਂਗੇ ਉਹਨਾਂ ਨੂੰ। ਨੂਰੀ, ਚੰਨੋ ਵੀ ਖੜੀ ਐ। ਆ ਟਿੱਡੀ ਜੀ ਵੀ ਖਾ ਪੀ ਰਹੀ ਐ ਓਏ। ਲੈ ਓਏ। ਹੁਣ ਬਈ ਚੱਲਦੇ ਆ ਮੋਟਰ ਤੇ ਨੂੰ ਫਿਰ। ਚੱਲੇ ਆ ਬਈ ਆਪਾਂ ਭਿੰਡੀ ਨੂੰ ਲੈ ਕੇ ਮੋਟਰ ਤੇ। ਵਰਦੀ ਵੁਰਦੀ ਬਦਲ ਲਈ ਆ ਕੇ। ਚਮਰਤਮਾਨ ਆ ਬੈਠਾ ਪਿੱਛੇ। ਚੱਲਦੇ ਆ ਉੱਥੇ, ਦੇਖਦੇ ਆ ਕੁਛ, ਕਿਉਂਕਿ ਸਵੇਰ ਦੇ ਅੱਜ ਤਾਂ ਆਏ ਨਹੀਂ ਹੈਗੇ। ਆ ਕਤੀੜ ਫਿਰਦੀ ਆ ਲੈ। ਹਾਂ ਬਈ, ਘੁੰਮ ਲਈ। ਅਮਰਤ, ਫੜੇਗਾ ਇਹਨੂੰ ਓਏ?
ਫੜ ਲੂੰਗਾ ਜੀ।
ਤੈਨੂੰ ਖਾ ਜੂ। ਲਾਈਟ ਕਰਨ ਲੱਗਿਆ ਫਿੱਟ ਬਈ। ਇਹਦਾ ਚਾਨਣ ਹੋਊਗਾ ਹੁਣ ਵੀਰੇ ਉਧਰ ਨੂੰ। ਚੂਰੀ ਹੈਗਾ। ਲੈ।
ਆ ਵੀ ਦੇਖੀਏ ਜਾਨਵਰਾਂ ਨੂੰ। ਆਹ ਦੇਖੋ ਕਿੱਥੇ ਬੈਠੇ ਆ ਅਮਰਤ, ਇਸਕੀ ਬੀਵੀ ਉਹ ਬੈਠੀ ਹੈ। ਆਹ ਦੇਖ। ਠੀਕ ਹੈ, ਓਕੇ ਨੇ। ਓਏ ਚੱਲ ਬਾਈ, ਚੱਲ ਚੱਲ, ਇੱਧਰ ਹੀ ਚੱਲੀਏ।
ਚਲੋ ਜੀ।
ਖੋਲ ਫਿਰ, ਆ ਜਾ, ਆ ਜਾ ਭਿੰਡੀ। ਆ ਗਏ ਬਾਈ ਆਪਾਂ ਇੱਧਰ। ਕਮੈਂਟ ਬੋਲ ਦਈਏ ਪਹਿਲਾਂ, ਬੋਲੀਏ ਬਾਈ ਕਮੈਂਟ। ਅੰਮ੍ਰਿਤਪਾਲ ਸਿੰਘ, ਵੀਰੇ ਰੋਟੀ ਪਾਣੀ ਵਿੱਚ ਪਾਇਆ ਕਰੋ ਬੱਤਕਾਂ ਨੂੰ, ਬਹੁਤ ਖੁਸ਼ ਹੋ ਕੇ ਖਾਂਦੇ ਨੇ ਜਾਨਵਰ। ਠੀਕ ਹੈ, ਠੀਕ ਹੈ, ਜ਼ਰੂਰ ਵੀਰੇ। ਨਲਾਇਕ ਟੂ ਯੂਟਿਊਬਰ ਜੈਸਾ ਟੂ ਟਿਊਬਰ ਕਹਿਣ ਲੱਗਿਆ ਤਾਂ ਮੈਂ। ਜਸਵੀਰ ਸਿੰਘ ਬਾਈ, ਕੰਗ੍ਰੈਚੁਲੇਸ਼ਨ, thank you ਵੀਰੇ। ਨਵੂ ਸਿੱਧੂ ਬਾਈ, thank you ਵੀਰੇ। ਕਾਲੂ ਲੰਬੜ, ਜਸਵੀਰ ਸਿੰਘ ਬਾਈ, ਚਕੋਰਾਂ ਲਿਆਓ ਵੀਰੇ। ਹਾਂ ਹਾਂ, ਕੋਈ ਨਾ ਲੈ ਕੇ ਆਵਾਂਗੇ ਵੀਰੇ, ਹੁਣ ਕਿਤੇ ਮੇਲਾ ਹੋਇਆ ਦੇਖਾਂਗੇ। ਗੁਰਪ੍ਰੀਤ, ਰਾਜਾ ਲਵਾਣਾ, ਰਾਜਾ ਲਵਾਣਾ, ਰਾਜਾ ਲਵਾਣਾ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਮਨਪ੍ਰੀਤ ਗੋਸਲ ਬਾਈ, ਮੋਟਰ ਤੇ ਵੀ ਕਬੂਤਰ ਲੈ ਕੇ ਆਓ। ਹਾਂਜੀ ਹਾਂਜੀ ਵੀਰੇ, ਲੈ ਕੇ ਆਉਣੇ ਆ ਇੱਥੇ। ਸੁਰਿੰਦਰ ਭਾਰਦਵਾਜ, ਰਾਜਾ ਲਵਾਣਾ, ਮੁਹੰਮਦ ਅਲੀ, ਹੈਲੋ ਬਾਈ, ਨਾਈਸ ਵੀਡੀਓ, thank you ਵੀਰੇ। Garry, good vlog, thank you ਵੀਰੇ। ਗੇਮਜ਼ ਵਾਈਬ, ਰਾਜਾ ਲਵਾਣਾ, ਮਨਵੀਰ ਸਿੰਘ, ਨਾਈਸ ਬ੍ਰਦਰ, thank you ਵੀਰੇ। ਹੈਲੋ ਅਲਾਈ ਵੀਰਾ ਕੋ ਦੇ ਵਿੱਚ ਰਹਤਾ ਪਾਰਟੀ। ਗੁਰਮੀਤ ਸਿੰਘ ਬਾਈ, ਕਬੂਤਰ ਘਰ ਰੱਖੇ ਨੇ ਜਾਂ ਮੋਟਰ ਤੇ? ਵੀਰੇ ਘਰੇ ਨੇ। ਖਟੜਾ PV 2314, ਵੀਰੇ ਬਸ਼ੇਰੀ ਕਿਹੜੇ ਘੋੜੇ ਦੀ ਹੈ? ਵੀਰੇ ਬਸ਼ੇਰੀ ਹੈਗੀ ਆ ਖਲੀ ਮੱਝੂਕੇ ਵਾਲੇ ਦਾ ਜਿਹੜਾ ਪੁੱਤ ਹੈ ਦਲਾਵਰ ਘੋੜਾ, ਉਹਦੀ ਹੈ ਵੀਰੇ ਡਾਇਰੈਕਟ। ਅਰਮਾਨ ਸਰਾਓ, ਸੁਰਿੰਦਰ ਭਾਰਦਵਾਜ, ਰਾਜਾ ਲਵਾਣਾ, ਰਾਜਾ ਲਵਾਣਾ, ਲੇਲ ਕਬੂਤਰ। ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਤੇ ਲਾਈਟਾਂ ਲਾਤੀਆਂ ਬਾਈ, ਦੇਖੋ ਤਾਂ, ਦੇਖੋ ਫਾਰਮ ਦੀਆਂ ਲਾਈਟਾਂ ਘੈਂਟ ਲੱਗਦੀਆਂ ਨੇ, ਕਲਰਫੁੱਲ ਲਾਤੀਆਂ ਆਪਾਂ ਨੇ। ਦੱਸੋ ਫੇਰ ਸੋਹਣੀਆਂ ਨੇ। ਆਹ ਸਰਚ ਲਾਈਟ ਲਾਤੀ ਇੱਕ, ਆਹ ਸਰਚ ਲਾਈਟ ਲਾਤੀ ਇੱਕ, ਬਾਹਰ ਲਾਤੀ। ਦੇਖੋ ਵਿਊ ਇਹ ਚੇਂਜ ਹੋ ਜਾਂਦਾ। ਬਾਹਰਲੀ ਵੀ ਹੁਣ ਮੈਨੂੰ ਲੱਗਦਾ ਚੱਲੀ ਨਹੀਂ ਹਲੇ। ਇੱਧਰ ਗੇਟ ਕੋਲ ਲਾਈਆਂ ਨੇ ਇਹ ਹੁਣ ਮੈਂ, ਚਲੋ ਫਿਰ ਅਗਲੀ ਵੀਡੀਓ 'ਚ ਦਿਖਾਊਂਗਾ। ਆਹ ਲਾਤੀ। ਚਲੋ ਮਿਲਦੇ ਆ ਬਾਈ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।